ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਨਾਤਨ ਧਰਮ ਮੰਦਰ ਕਮੇਟੀ ਰਜਿਸਟਰਡ ਭਗਤ ਪੁਰਾ ਫਗਵਾੜਾ ਵੱਲੋਂ ਸਰਬਸੰਮਤੀ ਨਾਲ ਰਾਜੀਵ ਕੁਮਾਰ ਸ਼ਰਮਾ ਨੂੰ ਦੁਬਾਰਾ ਮੰਦਰ ਕਮੇਟੀ ਦਾ ਪ੍ਰਧਾਨ ਚੁਣ ਲਿਆ ਗਿਆ। ਆਪਣੀ ਕਾਰਗੁਜ਼ਾਰੀ ਭੰਗ ਕਰਨ ਅਤੇ ਮੈਂਬਰਾਂ ਦਾ ਧੰਨਵਾਦ ਕਰਨ ਲਈ ਸੱਦੀ ਵਿਸ਼ੇਸ਼ ਜਨਰਲ ਹਾਊਸ ਮੀਟਿੰਗ ਵਿੱਚ ਸਮੂਹ ਮੈਂਬਰਾਂ ਵੱਲੋਂ ਰਾਜੀਵ ਸ਼ਰਮਾ ਦੀ ਅਗਵਾਈ ਵਿੱਚ ਮੰਦਰ ਦੇ ਪੁਨਰ ਨਿਰਮਾਣ ਦੀ ਸਰਾਹਨਾ ਕੀਤੀ। ਰਾਜੀਵ ਸ਼ਰਮਾ ਨੇ ਸਮੂਹ ਮੈਂਬਰਾਂ ਦੇ ਸਹਿਯੋਗ ਲਈ ਧੰਨਵਾਦ ਕੀਤਾ ਅਤੇ ਸਰਪ੍ਰਸਤ ਹਰਜਿੰਦਰ ਗੋਗਨਾ ਅਤੇ ਨਰਿੰਦਰ ਕੁਮਾਰ ਸ਼ਰਮਾ ਨੂੰ ਆਪਣਾ ਅਸਤੀਫਾ ਸੌਂਪ ਦਿੱਤਾ। ਸਰਪ੍ਰਸਤ ਹਰਜਿੰਦਰ ਗੋਗਨਾ ਨੇ ਰਾਜੀਵ ਸ਼ਰਮਾ ਦੇ ਕਾਰਜਕਾਲ ਦੀ ਪ੍ਰਸ਼ੰਸਾ ਕੀਤੀ ਅਤੇ ਮੈਂਬਰਾਂ ਨੂੰ ਅਗਲੀ ਕਾਰਜਕਾਰੀ ਬਾਰੇ ਵਿਚਾਰਨ ਲਈ ਕਿਹਾ। ਸਰਬਸੰਮਤੀ ਨਾਲ ਫੈਸਲਾ ਲੈਣ ਦੀ ਅਪੀਲ ਕੀਤੀ। ਜਦੋਂ ਮੈਂਬਰਾਂ ਨੂੰ ਅਪੀਲ ਕੀਤੀ ਤਾਂ ਕਿਸੇ ਯੋਗ ਮੈਂਬਰ ਨਾਮ ਪ੍ਰਧਾਨਗੀ ਲਈ ਪੇਸ਼ ਕੀਤਾ ਜਾਵੇ ਤਾਂ ਵਿਸ਼ਾਲ ਸ਼ਰਮਾ ਨੇ ਰਾਜੀਵ ਸ਼ਰਮਾ ਦਾ ਨਾਮ ਪੇਸ਼ ਕੀਤਾ। ਡਾਕਟਰ ਅਮਰਜੀਤ ਗੋਗਨਾ ਨੇ ਨਾਮ ਦਾ ਸਮਰਥਨ ਕੀਤਾ ਅਤੇ ਬਾਕੀ ਮੈਂਬਰਾਂ ਨੇ ਵੀ ਬਿਨਾਂ ਦੇਰੀ ਜ਼ੋਰਦਾਰ ਤਾੜੀਆਂ ਅਤੇ ਧਾਰਮਿਕ ਜੈਕਾਰੇ ਰਾਹੀਂ ਰਾਜੀਵ ਸ਼ਰਮਾ ਦੇ ਨਾਮ ਦੀ ਮੋਹਰ ਲਗਾ ਦਿੱਤੀ। ਕਿਸੇ ਹੋਰ ਮੈਂਬਰ ਦਾ ਨਾਮ ਸਾਹਮਣੇ ਨਾ ਆਉਣ ਕਰਕੇ ਚੋਣ ਅਧਿਕਾਰੀ ਵਜੋਂ ਹਰਜਿੰਦਰ ਗੋਗਨਾ ਨੇ ਰਾਜੀਵ ਸ਼ਰਮਾ ਨੂੰ ਪ੍ਰਧਾਨ ਘੋਸ਼ਿਤ ਕਰ ਦਿੱਤਾ। ਇਸੇ ਤਰ੍ਹਾਂ ਸਰਬਸੰਮਤੀ ਨਾਲ ਅਸ਼ੋਕ ਕੁਮਾਰ ਬੰਟੀ ਨੂੰ ਉਪ ਪ੍ਰਧਾਨ, ਨਿਤਿਨ ਕੁਮਾਰ ਚੌਧਰੀ ਨੂੰ ਜਨਰਲ ਸਕੱਤਰ, ਸ਼ਾਮ ਲਾਲ ਸੈਣੀ ਨੂੰ ਸਕੱਤਰ, ਵਿਸ਼ਾਲ ਕੁਮਾਰ ਸ਼ਰਮਾ ਨੂੰ ਖਜ਼ਾਨਚੀ ਚੁਣਿਆ ਗਿਆ। ਕਾਰਜਕਾਰੀ ਮੈਂਬਰਾਂ ਵਜੋਂ ਡਾਕਟਰ ਅਮਰਜੀਤ ਗੋਗਨਾ, ਪ੍ਰਮੋਦ ਗੁਪਤਾ, ਅਮਰਜੀਤ ਸਹਿਦੇਵ, ਸੁਨੀਲ ਕੁਮਾਰ ਅਤੇ ਪ੍ਰਭਾਤਦੀਪ ਪੁਰੀ ਨੂੰ ਜ਼ਿੰਮੇਵਾਰੀ ਸੌਂਪੀ ਗਈ। ਇਹਨਾਂ ਤੋਂ ਇਲਾਵਾ ਸਰਪ੍ਰਸਤਾਂ ਵੱਲੋਂ ਹਰਜਿੰਦਰ ਗੋਗਨਾ, ਨਰਿੰਦਰ ਕੁਮਾਰ ਸ਼ਰਮਾ ਅਤੇ ਮੰਦਰ ਨਾਲ ਜੁੜੇ ਪਰਿਵਾਰਾਂ ਵਿੱਚੋਂ ਨਰੇਸ਼ ਕੁਮਾਰ ਪਰਾਸ਼ਰ ਅਤੇ ਅਸ਼ਵਨੀ ਭਾਰਦਵਾਜ ਦੇ ਨਾਮ ਦਾ ਫੈਸਲਾ ਲਿਆ ਗਿਆ। ਸਮੂਹ ਮੈਂਬਰਾਂ ਦਾ ਧੰਨਵਾਦ ਡਾਕਟਰ ਅਮਰਜੀਤ ਗੋਗਨਾ ਵੱਲੋਂ ਕੀਤਾ ਗਿਆ। ਇਸ ਮੌਕੇ ਅਸ਼ੋਕ ਕੁਮਾਰ, ਪ੍ਰਮੋਦ ਕੁਮਾਰ, ਪ੍ਰਮੋਦ ਗੁਪਤਾ, ਬਾਬੂ ਰਾਮ, ਸੰਜੀਵ ਕੁਮਾਰ, ਰਾਜੀਵ ਕੁਮਾਰ, ਸੁਨੀਲ ਕੁਮਾਰ, ਸ਼ਾਮ ਲਾਲ ਸੈਣੀ, ਅਮਰਜੀਤ ਗੋਗਨਾ, ਹਰਜਿੰਦਰ ਗੋਗਨਾ, ਨਿਤਿਨ ਚੌਧਰੀ, ਅਮਰਜੀਤ ਸਹਿਦੇਵ ਹਾਜ਼ਰ ਰਹੇ।
ਜੈਕਾਰਾ ਵੀਰ ਬਜਰੰਗੇ।
ਸਨਾਤਨ ਧਰਮ ਮੰਦਰ ਕਮੇਟੀ ਰਜਿਸਟਰਡ ਭਗਤਪੁਰਾ ਫਗਵਾੜਾ ਦੀ ਅੱਜ ਮੀਟਿੰਗ ਜਿਹੜੀ ਹੋਈ ਆ, ਆਪਣਾ ਕਮੇਟੀ ਦਾ ਕਾਰਜਕਾਲ ਪੂਰਾ ਹੋਣ ਤੇ ਰਾਜੀਵ ਕੁਮਾਰ ਸ਼ਰਮਾ ਜੀ ਨੇ ਆਪਣਾ ਕਾਰਜਕਾਰਨੀ ਭੰਗ ਕੀਤੀ ਆ, ਅਸਤੀਫਾ ਦਿੱਤਾ ਔਰ ਸਮੂਹ ਮੈਂਬਰਾਂ ਨੇ ਪਿਛਲੇ ਕਾਰਜਕਾਲ ਦੇ ਦੌਰਾਨ ਹੋਏ ਧਾਰਮਿਕ, ਸਮਾਜਿਕ ਅਤੇ ਪਰਿਵਾਰਕ ਕੰਮਾਂ ਨੂੰ ਦੇਖਦੇ ਹੋਏ, ਉਹਨਾਂ ਦੀ ਸੇਵਾ ਨੂੰ ਦੇਖਦੇ ਹੋਏ ਰਾਜੀਵ ਕੁਮਾਰ ਸ਼ਰਮਾ ਜੀ ਨੂੰ ਸਰਬਸੰਮਤੀ ਦੇ ਨਾਲ ਅੱਜ ਮੁੜ ਕੇ ਜਿਹੜਾ ਪ੍ਰਧਾਨ ਚੁਣਿਆ, ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ। ਸਮੂਹ ਕਮੇਟੀ ਮੈਂਬਰ ਜਿਹੜੇ ਆ, ਉਹਨਾਂ ਦੇ ਨਾਲ ਚਟਾਨ ਵਾਂਗ ਖੜੇ ਆ।